Amritsar ਦੇ ਭਗਤਾਂ ਵਾਲੇ ਡੰਪ ਦੀਆਂ ਤਸਵੀਰਾਂ ਇੱਕ ਵਾਰ ਫਿਰ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ ਅਤੇ ਇੱਕ ਵਾਰ ਫਿਰ ਤੋਂ ਇਹ ਮੁੱਦਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਬੀਤੇ ਸਮਿਆਂ ਦੀ, ਤਾਂ ਪਹਿਲਾਂ ਵੀ ਕਈ ਸਰਕਾਰਾਂ ਵੱਲੋਂ ਇਸ ਭਗਤਾਂ ਵਾਲੇ ਡੰਪ ਨੂੰ ਦੂਰ ਕਰਨ ਦੀ ਗੱਲ ਕੀਤੀ ਜਾਂਦੀ ਸੀ, ਲੇਕਿਨ ਅੱਜ ਵੀ ਲੋਕ ਉੱਥੇ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹਨ। ਉੱਥੇ ਹੀ ਇਸ ਡੰਪ ਦੇ ਰਾਹੀਂ ਜਦੋਂ ਇਸ ਨੂੰ ਅੱਗ ਲੱਗਦੀ ਹੈ ਤਾਂ ਬਹੁਤ ਸਾਰਾ ਧੂੰਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦਾ ਹੈ, ਜਿਸ ਕਰਕੇ ਉਸ ਉੱਪਰ ਲੱਗੇ ਸੋਨੇ ਨੂੰ ਕਾਫੀ ਨੁਕਸਾਨ ਹੁੰਦਾ ਹੈ। ਲੇਕਿਨ ਹੁਣ ਇੱਕ ਵਾਰ ਫਿਰ ਤੋਂ ਜਿਸ ਤਰ੍ਹਾਂ ਹੀ ਇੱਥੇ ਕਾਂਗਰਸੀ ਨੇਤਾ ਪਹੁੰਚੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਵੀ ਵੀਡੀਓ ਜਾਰੀ ਕਰ ਇਹ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਹੀ ਇਸ ਡੰਪ ਨੂੰ ਦੂਰ ਕਰ ਦਿੱਤਾ ਜਾਵੇਗਾ ਅਤੇ ਇਸ ਦਾ ਟੈਂਡਰ ਵੀ ਹੋ ਚੁੱਕਾ ਹੈ। ਮੌਕੇ ਤੇ ਪਹੁੰਚੇ ਕਾਂਗਰਸ ਦੇ ਨੇਤਾ ਸਰਬਜੀਤ ਸਿੰਘ ਸੋਨੂ ਜੰਡਿਆਲਾ ਅਤੇ ਉਹਨਾਂ ਵੱਲੋਂ ਕੀ ਕੀ ਕਿਹਾ ਗਿਆ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਖੜੇ ਆ Amritsar ਦੀ ਭਗਤਾਂ ਵਾਲੇ ਡੈਂਪ ਤੇ। ਇਹ ਵਿਧਾਨ ਸਭਾ ਹਲਕਾ ਦੱਖਣੀ Amritsar ਦਾ, ਔਰ ਇੱਥੋਂ ਥੋੜੀ ਦੂਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਇੱਥੋਂ ਨਜ਼ਰ ਆਉਂਦਾ। ਔਰ ਇਹ ਜਿਹੜਾ ਤੁਸੀਂ ਪਿੱਛੇ ਪਹਾੜ ਵੇਖ ਰਹੇ ਹੋ, ਇਹ ਕੋਈ ਸ਼ਿਮਲੇ ਦੇ ਜਾਂ ਡਲਹੌਜੀ ਦੇ ਪਹਾੜ ਨਹੀਂ, ਇਹ ਭਗਤਾਂ ਵਾਲੇ ਡੈਂਪ ਦੇ ਪਹਾੜ ਨੇ। ਔਰ ਇੱਥੋਂ ਦੇ ਲੋਕ ਜਿਹੜੇ ਆ ਨਰਕ ਭਰੀ ਜ਼ਿੰਦਗੀ ਜੀ ਰਹੇ। ਇੱਥੇ ਘਰ ਘਰ ਕੈਂਸਰ, ਕਾਲਾ ਪੀਲੀਆ, ਸਕਿਨ ਦੀ, ਚਮੜੀ ਦੇ ਰੋਗ, ਮਤਲਬ ਕੋਈ ਐਸੀ ਬਿਮਾਰੀ ਹੈਗੀ ਨਹੀਂ ਆ ਜਿਹੜੀ ਲੋਕਾਂ ਤੱਕ ਨਾ ਪਹੁੰਚੀ ਹੋਵੇ ਤੇ ਲੋਕੀ ਜਿਹੜੇ ਵਿਚਾਰੇ ਤਰਾਹ ਤਰਾਹ ਕਰਨ ਡਏ। ਇਹਨਾਂ ਲੋਕਾਂ ਦੀ ਵੋਟ ਵੀ ਪੈਂਦੀ ਆ, ਟੈਕਸ ਵੀ ਪੇ ਕਰਦੇ ਨੇ ਇਹ ਲੋਕ ਔਰ ਇੱਥੋਂ ਦੇ ਨਾਗਰਿਕ ਨੇ, ਪਰ ਸੁੱਖ ਸਹੂਲਤ ਇਹਨਾਂ ਨੂੰ ਕੋਈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਜਾਂਦੀ। ਇਹ ਜਿਹੜਾ ਭਗਤਾਂ ਵਾਲਾ ਡੈਂਪ ਆ, ਇਸ ਦਾ ਪਾਣੀ ਤੇ ਇਸ ਦੀ ਇੰਨੀ ਗੰਦੀ ਸਮੈਲ ਆ ਵੀ ਇਸ ਦੇ ਆਲੇ ਦੁਆਲੇ ਲੋਕਾਂ ਦਾ ਜੀਣਾ ਹਰਾਮ ਹੋ ਗਿਆ। ਔਰ ਐਸੇ ਹਾਲਾਤ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਲੋਕੀ। ਕਹਿੰਦੇ ਨਾ ਸਵਰਗ ਨਰਕ ਇੱਥੇ ਆ, ਇਹ ਵਾਕਿਆ ਹੀ ਇਹ ਨਰਕ ਦਾ ਜਿਹੜਾ ਜੀਂਦੇ ਜੀ ਆਪਾਂ ਦੇਖ ਰਹੇ ਆ ਸਾਰੇ ਪਹਾੜ। ਔਰ ਇੱਥੇ ਜਦੋਂ ਕਿਤੇ ਅੱਗ ਲੱਗਦੀ, ਇੱਥੋਂ ਦੇ ਹਾਲਾਤ ਲੋਕਾਂ ਦੇ ਐਸੇ ਹੋ ਜਾਂਦੇ ਨੇ। ਕਈ ਕੰਪਨੀਆਂ ਆਈਆਂ, ਕਈ ਗਈਆਂ, ਕਈਆਂ ਨੇ ਟੈਂਡਰ ਲਾਏ, ਪਰ ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਇੱਥੇ ਕਈਆਂ ਦੀਆਂ ਸਰਜਰੀਆਂ ਹੋ ਗਈਆਂ, ਘਰ ਘਰ ਦੇ ਵਿੱਚ ਮੌਤ ਪਹੁੰਚ ਗਈ। ਐਸੇ ਹਾਲਾਤ ਹੋ ਗਏ। Pollution board, water supply corporation, ਨਗਰ ਨਿਗਮ, ਕਿਸੇ ਦਾ ਕੋਈ ਧਿਆਨ ਨਹੀਂ ਇਸ ਵੱਲ। ਕਿੱਥੋਂ ਤੱਕ ਜਾਇਜ਼ ਆ? ਇਹ ਹਲਕਾ ਦੱਖਣੀ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ ਔਰ ਇਹ ਰਾਜਨੀਤੀ ਦਾ ਅੱਡਾ ਬਣ ਚੁੱਕਿਆ। ਇੱਥੇ ਜਿੰਨੀਆਂ ਪਾਰਟੀਆਂ ਦੇ ਵਿਧਾਇਕ ਨੇ, ਉਹ ਆਉਂਦੇ ਨੇ, ਧਰਨੇ ਲਾਉਂਦੇ ਨੇ, ਡਰਾਮੇ ਕਰਦੇ ਨੇ, ਰਾਜਨੀਤੀ ਕਰਕੇ ਵੋਟਾਂ ਲੈ ਜਾਂਦੇ ਨੇ, ਬਾਅਦ ਚੋਂ ਇਹਨਾਂ ਨੂੰ ਕਦੀ ਕਿਸੇ ਨੇ ਨਹੀਂ ਪੁੱਛਿਆ। ਸੋ ਕਮ ਸੇ ਕਮ ਲੋਕਾਂ ਦੀ ਇਨਸਾਨੀਅਤ ਦੀ ਕਦਰ ਕਰੋ। ਇਨਸਾਨੀਅਤ ਦੇ ਨਾਤੇ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਇਹ ਲੋਕਾਂ ਨੂੰ ਜੀਓ ਤੇ ਜੀਣ ਦਿਓ। ਤੇ ਆਹ ਜਿਹੜੇ ਹਾਲਾਤ ਬਣੇ ਆ, ਇਹਨਾਂ ਲੋਕਾਂ ਨੂੰ ਵੀ ਸਾਫ਼ ਸੁਥਰਾ ਪਾਣੀ ਚਾਹੀਦਾ, ਸਾਫ਼ ਸੁਥਰਾ ਜੀਵਨ ਚਾਹੀਦਾ। ਇੰਨਾ ਜ਼ਹਿਰੀਲਾ ਤੇ ਗੰਦਾ ਪਾਣੀ ਇੱਥੇ ਵੀ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਇੱਥੇ ਆਵਾਰਾ ਜਿਹੜੇ ਕੁੱਤੇ